ਜੀ, ਕੀ ਕਹਿੰਦੇ ਹੋ?
ਦੇਖ ਲਓ ਤੁਸ ਆਪਣੀ ਜ਼ਮੀਨ ਮੇਰੀ।
ਨਹੀਂ, ਤੁਹਾਨੂੰ ਜਿਹੜਾ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਡਰਾਇਆ ਗਿਆ ਉਸ ਵੇਲੇ?
ਡਰਾਂਦੇ ਹਨ ਬੜਾ।
ਬੜਾ ਡਰਾਉਂਦੇ ਸੀ?
ਬੜੇ ਡਰਾਉਂਦੇ।
ਕੀ ਕਹਿੰਦੇ ਸੀ, ਜੇ ਤੁਸੀਂ ਨਾਲੇ ਬਾਰੇ ਬੋਲੇ ਤਾਂ ਕੀ ਹੋਵੇਗਾ, ਤੁਹਾਡੇ ਤੇ ਕਾਰਵਾਈ ਹੋਵੇਗੀ?
ਕਾਰਵਾਈ ਕਰਾਂਗੇ।
ਇਹ ਕਿੰਨੇ ਸਮੇਂ ਦੀ ਗੱਲ ਹੈ, ਕਦੋਂ ਨਾਲਾ ਬਣਿਆ ਸੀ?
ਇਹ ਦੋ ਬੱਚੇ ਨੇ ਮੇਰੇ, ਇੱਕ ਬਾਹਰ ਪਰਦੇਸਾਂ 'ਚ, ਇੱਕ ਦਿਹਾੜੀ ਲਾਉਣ ਜਾਂਦਾ।
ਕਦੋਂ ਇਹ ਨਾਲਾ ਬਣਿਆ ਸੀ, ਕਦੋਂ ਆਇਆ ਸੀ ਇੱਥੇ BDO ਵਗੈਰਾ, ਕਦੋਂ ਦੀ ਗੱਲ ਹੈ, ਕਿੰਨੇ ਸਾਲ ਹੋ ਗਏ ਆ?
ਹੁਣ ਬੱਚਾ ਮੈਨੂੰ ਤਾਂ ਪਤਾ ਨਹੀਂ ਲੱਗਦਾ, ਅਨਪੜ੍ਹ ਹੈ।
2 ਸਾਲ, 3 ਕੁ ਸਾਲ ਹੋ ਗਏ ਨਾਲਾ ਦੁਬਾਰਾ, ਇਹ ਪਹਿਲਾਂ ਵੀ ਬਣੇ ਦਾ, ਦੁਬਾਰਾ ਫੇਰ ਬਣਿਆ ਜੀ।
2-3 ਸਾਲ ਹੋ ਗਏ ਆ, ਦੁਬਾਰਾ ਬਣਿਆ।
ਦੁਬਾਰਾ ਬਣਿਆ ਜੀ ਇਹ।
ਤੇ ਜੇ ਗੱਲ ਕਰੀਏ ਕਿ ਤੁਸੀਂ ਜੇ ਨਾਲਾ ਉੱਚਾ ਹੋ ਜਾਂਦਾ, ਫਿਰ ਤੁਹਾਡੀ ਜ਼ਮੀਨ ਸੇਫ ਹੋ ਜਾਂਦੀ ਆ?
ਨਹੀਂ ਹੁੰਦੀ ਜੀ।
ਨਹੀਂ ਹੁੰਦੀ।
ਕਿਉਂਕਿ ਛੱਪੜ 15 ਮਰਲੇ ਸਾਰਾ ਛੱਪੜ ਆ ਜੀ, 300 ਘਰ ਦਾ ਪਾਣੀ ਆਂਦਾ, ਬਾਰਿਸ਼ ਦਾ ਪਾਣੀ ਵੀ ਇੱਥੇ ਆਂਦਾ ਤੇ ਅੱਗੇ ਕੋਈ ਨਿਕਾਸ ਨਹੀਂ ਹੈਗਾ ਛੱਪੜ ਨੂੰ।
ਅੱਛਾ, ਛੱਪੜ ਦਾ ਨਿਕਾਸ ਵੀ ਨਹੀਂ ਹੈ। ਕਿਉਂਕਿ ਪਿੰਡ ਦੀ ਆਹ ਜੋ ਜ਼ਮੀਨ ਹੈ, ਇਹ ਛੱਪੜ ਨਹੀਂ ਹੈਗਾ। ਵੇਖਣ ਨੂੰ ਤੁਹਾਨੂੰ ਛੱਪੜ ਲੱਗ ਰਿਹਾ ਹੋਵੇਗਾ, ਇਹ ਜ਼ਮੀਨ ਛੱਪੜ ਨਹੀਂ ਹੈ, ਇਹ ਕਿਸੇ ਦੀ ਐਗਰੀਕਲਚਰ ਲੈਂਡ ਹੈ ਔਰ ਐਗਰੀਕਲਚਰ ਜ਼ਮੀਨ ਦੇ ਵਿੱਚ ਸਾਰੇ ਹੀ ਪਿੰਡ ਦਾ ਨਿਕਾਸ ਜਿਹੜਾ ਹੈ ਉਹ ਪਾਇਆ ਜਾਂਦਾ ਹੈ। ਜੇ ਗੱਲ ਕਰੀਏ ਤਾਂ ਆਹ ਜੋ ਨਾਲਾ ਬਣਾਇਆ, ਨਾਲਾ ਜੋ ਹੈ ਸੜਕ ਤੋਂ ਵੀ ਨੀਵਾਂ ਹੈ। ਇਹ ਨਾਲਾ ਬਣਾਉਣ ਦੀ ਜ਼ਿੰਮੇਵਾਰੀ ਕਿਹਦੀ ਸੀ? ਕਿੰਨੀ ਵਾਰ ਇਸ ਪਿੰਡ ਵਿੱਚ ਸਰਪੰਚ ਬਣੇ ਹੋਣਗੇ, ਕਿਹੜੇ ਕਿਹੜੇ ਸਰਪੰਚ ਨੇ ਇਹ ਜ਼ਿੰਮੇਵਾਰੀ ਨਿਭਾਈ ਆ ਕਿ ਇਹ ਨਾਲਾ ਜਿਹੜਾ ਪ੍ਰੋਪਰ ਉੱਚਾ ਕੀਤਾ ਜਾਵੇ ਔਰ ਜੋ ਛੱਪੜ ਹੈ ਉਹਨੂੰ ਡੂੰਘਾ ਕੀਤਾ ਜਾਵੇ। ਜੇ ਉਹ ਛੱਪੜ ਨਹੀਂ ਹੈ ਤਾਂ ਕਿਤੇ ਛੱਪੜ ਦੀ ਕੰਪਲੇਂਟ ਕੀਤੀ ਜਾਵੇ, ਛੱਪੜ ਨੂੰ ਪ੍ਰੋਪਰ ਕਢਵਾਇਆ ਜਾਵੇ। ਔਰ ਇਹ ਜੋ ਘਰ ਹੈ, ਇਹਨਾਂ ਘਰਾਂ ਦੀ ਜਿਹੜੀ ਪਰੇਸ਼ਾਨੀ ਹੈ ਉਹ ਕਿਹੜੀ ਗੱਲੋਂ ਪਾਈ ਗਈ ਆ? ਇਹਨਾਂ ਘਰਾਂ ਉੱਤੇ ਕਿਉਂ ਪਰੇਸ਼ਾਨੀ ਪਾਈ ਗਈ ਆ? ਕਿਉਂ ਇਹਨਾਂ ਲੋਕਾਂ ਨੂੰ ਜਿਹੜਾ ਵਾ ਇਹਨਾਂ ਦਾ ਖੇਤ ਜਿਹੜਾ ਉਹ ਮਿੱਟੀ ਕੀਤਾ ਗਿਆ, ਪਾਣੀ ਖੜ੍ਹਾ ਹੈ, ਖੇਤ ਨੂੰ ਛੱਪੜ ਬਣਾਇਆ ਗਿਆ, ਔਰ ਕੀ ਕਾਰਨ ਹੈ? ਜੇ ਇੱਕ ਗਰੀਬ ਬੰਦਾ ਬੋਲਦਾ ਨਹੀਂ ਹੈ ਤੇ ਇਹ ਕੋਈ ਮਤਲਬ ਨਹੀਂ ਹੈਗਾ ਕਿ ਸਾਰਾ ਪਿੰਡ ਉਹਦੇ ਉੱਤੇ ਚੜ੍ਹ ਕੇ ਰੌਲਾ ਪਾਵੇ। ਇਹ ਕੋਈ ਮਤਲਬ ਨਹੀਂ ਹੈ ਕਿ ਸਾਰਾ ਮਹਿਕਮਾ ਜਿਹੜਾ ਅੱਖਾਂ ਮੀਟ ਕੇ ਚਲਿਆ ਜਾਵੇ। ਜੇ ਮਹਿਕਮਾ ਇੱਥੇ ਆਉਂਦਾ ਹੈ ਤਾਂ ਅੱਖਾਂ ਮੀਟ ਕੇ ਚਲਿਆ ਜਾਂਦਾ ਹੈ। ਲਾਗੇ ਗਰੀਬ ਦਾ ਖੇਤ ਜਿਹੜਾ ਉਹ ਡੁੱਬ ਰਿਹਾ ਹੈ। ਔਰ ਡੋਬਦਾ ਕੌਣ ਹੈ? ਸੰਬੰਧਿਤ ਮਹਿਕਮਾ। ਸੰਬੰਧਿਤ ਮਹਿਕਮੇ ਦੇ ਵੱਲ ਧਿਆਨ ਕਿਉਂ ਨਹੀਂ ਦਿੰਦੇ ਕਿ ਇਹ ਗਰੀਬ ਦਾ ਜਿਹੜਾ ਖੇਤ ਹੈ ਉਹ ਕਿਉਂ ਡੁੱਬ ਰਿਹਾ? ਜੇ ਕੋਈ ਸੰਬੰਧਿਤ ਮਹਿਕਮੇ ਦੀ ਚੀਜ਼ ਛੇੜਦਾ ਹੈ ਤਾਂ ਨੋਟਿਸ ਕੱਢੇ ਜਾਂਦੇ ਆ, ਤਾਂ ਪਰਚੇ ਕੀਤੇ ਜਾਂਦੇ ਆ, ਤੇ ਜਦੋਂ ਸੰਬੰਧਿਤ ਮਹਿਕਮਾ ਆ ਕੇ ਅੱਖਾਂ ਮੀਟ ਕੇ ਲੰਘ ਜਾਂਦਾ ਹੈ, ਤਾਂ ਫਿਰ ਇਹ ਜਿਹੜਾ ਨੁਕਸਾਨ ਹੈ ਇਹਦੀ ਭਰਪਾਈ ਕੌਣ ਕਰੇਗਾ? ਮੈਂ ਤੇ ਇਹੀ ਕਹਾਂਗਾ ਕਿ ਮੇਰੇ ਕੈਮਰਾਮੈਨ ਨੂੰ ਕਿ ਆਹ ਵਿਖਾਇਆ ਜਾਵੇ, ਸਾਰਾ ਹਵਾਲਾ ਵਿਖਾਇਆ ਜਾਵੇ ਕਿ ਆਹ ਜਿੰਨੀ ਵੀ ਜ਼ਮੀਨ ਤੁਸੀਂ ਪਾਣੀ ਵਾਲੀ ਵੇਖ ਰਹੇ ਹੋ, ਇਹਦੇ ਵਿੱਚ ਲਗਭਗ 90% ਹਿੱਸਾ ਜਿਹੜਾ ਵਾ ਇਹ ਖੇਤ ਹੈ, ਇਹ ਕਿਸੇ ਗਰੀਬ ਦਾ ਖੇਤ ਹੈ ਔਰ ਸੰਬੰਧਿਤ ਮਹਿਕਮਿਆਂ ਦੀ ਮਿਲੀ ਭੁਗਤ ਨਾਲ ਇਹਨੂੰ ਡੋਬਿਆ ਗਿਆ ਔਰ ਅੱਖਾਂ ਮੀਟੀਆਂ ਗਈਆਂ ਨੇ। ਕਿਹੜੀ ਗੱਲੋਂ ਮੀਟੀਆਂ ਗਈਆਂ ਨੇ, ਕਿਉਂ ਡੋਬਿਆ ਗਿਆ? ਜੇ ਗੱਲ ਕਰੀਏ ਤਾਂ ਇੱਥੇ ਭਰਾ ਖੜ੍ਹਾ ਹੈ ਜਿਸ ਦੀ ਜ਼ਮੀਨ ਹੈ।
ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿੰਨੇ ਸਮੇਂ ਤੋਂ ਪਾਣੀ ਪੈ ਰਿਹਾ ਇਹਦੇ ਵਿੱਚ?
ਇਹ 8 ਸਾਲ ਤੋਂ ਪੈ ਰਿਹਾ ਜੀ।
8 ਸਾਲ ਤੋਂ?
ਹਾਂਜੀ।
ਤੇ ਤੁਸੀਂ ਜਦੋਂ ਵੀ ਇੱਥੇ ਕਦੀ ਇਹ ਨਾਲਾ ਬਣਿਆ, ਕੋਈ ਸੰਬੰਧਿਤ ਮਹਿਕਮਾ ਇੱਥੇ ਆਇਆ ਸੀ?
ਹਾਂਜੀ, ਮਹਿਕਮਾ ਬੀਡੀਓ ਇੱਥੇ ਮੌਕਾ ਦੇਖ ਕੇ ਗਏ ਆ ਜੀ, ਤੇ ਐਮਐਲਏ, ਦੋ ਐਮਐਲਏ ਦੇਖ ਕੇ ਗਏ ਆ ਮੌਕਾ।
ਦੱਸੋ ਵੀ ਸੰਬੰਧਿਤ ਮਹਿਕਮਾ ਇੱਥੇ ਆਇਆ ਸੀ? ਸੰਬੰਧਿਤ ਮਹਿਕਮੇ ਆਏ? ਗੱਲ ਸੁਣ, ਮੈਂ ਮਹਿਕਮਾ ਪੁੱਛ ਰਿਹਾ, ਐਮਐਲਏ ਨਹੀਂ ਪੁੱਛ ਰਿਹਾ, ਐਮਐਲਏ 5 ਸਾਲ ਬਾਅਦ ਚੱਲ ਜਾ। ਸੰਬੰਧਿਤ ਮਹਿਕਮਾ ਇੱਥੇ ਆਇਆ ਸੀ?
ਹਾਂਜੀ, ਬੀਡੀਓ ਇੱਥੇ ਮੌਕਾ ਦੇਖ ਕੇ ਗਿਆ ਜਦੋਂ ਇਹ ਮੈਂ ਬੰਦ ਉਹਨਾਂ ਨੂੰ ਮੈਂ ਨਾਲਾ ਕਿਹਾ ਸੀ ਵੀ ਨਾਲਾ ਅੱਗੇ ਛੱਪੜ ਦੇਖੋ, ਛੱਪੜ ਥੋੜਾ, 300 ਘਰ ਦਾ ਪਾਣੀ ਇੱਥੇ ਆ ਰਿਹਾ ਤੇ ਤੁਸੀਂ ਇਹ ਨਾਲਾ ਇੱਧਰ ਨੂੰ ਖਿੱਚ ਰਹੇ ਹੋ ਤੇ ਤੁਸੀਂ ਅੱਗੇ ਮੈਂ ਕਿੱਥੇ ਜਾਵਾਂਗਾ, ਮੇਰੀ ਜ਼ਮੀਨ ਹੈ।
ਕੀ ਵੇਖਿਆ ਮੌਕਾ ਉਹਨਾਂ ਨੇ?
ਕੋਈ ਨਹੀਂ, ਅਸੀਂ ਨਹੀਂ ਤੇ ਜੇ ਨਹੀਂ ਸਾਡਾ ਇਹ ਨਾਲਾ ਤੁਸੀਂ ਕਰਨ ਦਿੱਤਾ ਸਾਨੂੰ ਚਾਲੂ ਤੇ ਅਸੀਂ ਤੇਰੇ ਤੇ ਕਾਰਵਾਈ ਕਰ ਦਿਆਂਗੇ। ਮੈਂ ਚੁੱਪ ਰਿਹਾ, ਅਸੀਂ ਗਰੀਬ ਬੰਦੇ।
ਅੱਛਾ, ਤੁਹਾਨੂੰ ਜਿਹੜਾ ਉਹ ਡਰਾਇਆ ਗਿਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਨਿਕਾਸ ਤੋਂ ਬਿਨਾਂ ਛੱਪੜ ਨੇ ਔਰ 70 ਸਾਲ ਹੋ ਗਏ ਨੇ ਸਾਡਾ ਦੇਸ਼ ਆਜ਼ਾਦ ਹੋਏ ਨੂੰ ਔਰ ਅਸੀਂ ਪਠਾਨਕੋਟ ਹਲਕੇ ਦੇ ਵਿੱਚ ਖੜੇ ਹਾਂ ਔਰ ਜੇ ਦੇਸ਼ ਆਜ਼ਾਦ ਹੋਏ ਨੂੰ 70 ਸਾਲ ਹੋ ਗਏ ਨੇ ਤੇ ਅੱਜ ਤੱਕ ਪਿੰਡਾਂ ਦੇ ਵਿੱਚ ਪ੍ਰੋਪਰ ਜਿਹੜੀ ਹੈ ਉਹ ਤਕਸੀਮ ਨਹੀਂ ਕੀਤੀ ਗਈ ਕਿ ਛੱਪੜ ਪਿੰਡ ਦੇ ਕਿਹੜੇ ਨੇ, ਸ਼ਾਮਲਾਟ ਜਗ੍ਹਾ ਕਿਹੜੀਆਂ ਨੇ ਔਰ ਜੋ ਨੰਬਰੀ ਛੱਪੜ ਹੈ ਉਹ ਕਿੱਥੇ ਪੈਂਦੇ ਨੇ। ਕੋਈ ਵੀ ਚੀਜ਼ ਜਿਹੜੀ ਆ ਪ੍ਰੋਪਰ ਲੋਕਾਂ ਨੂੰ ਨਹੀਂ ਦੱਸੀ ਗਈ। ਸੰਬੰਧਿਤ ਮਹਿਕਮਾ ਆਉਂਦਾ, ਸਿਰਫ ਇੱਕ ਟਾਈਮ ਦੀ ਚਾਹ ਪੀਣ ਵਾਸਤੇ ਚੌਂਕੀਦਾਰ ਨੂੰ ਬੁਲਾ ਲਿਆ, ਕੁਰਸੀਆਂ ਮੰਗਵਾ ਲਈਆਂ, ਬਹਿ ਲਿਆ, ਚਾਹ ਪਾਣੀ ਪੀ ਲਿਆ, ਉੱਠ ਕੇ ਚਲੇ ਗਏ। ਅਧੂਰੀ ਜਾਣਕਾਰੀ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਨਾ। ਔਰ ਪਿੰਡ ਦਾ ਛੱਪੜ ਜਿਹੜਾ, ਇਹ ਛੱਪੜ ਵੇਖ ਲਓ ਕਿ ਛੱਪੜ ਕਿੱਥੇ ਹੈ, ਕੋਈ ਜਾਣਕਾਰੀ ਨਹੀਂ। ਇਹ ਵਿਚਾਰੇ ਅਨਪੜ੍ਹ ਗਰੀਬ ਬੰਦੇ ਨੇ, ਇਹਨਾਂ ਨੂੰ ਕੀ ਪਤਾ ਛੱਪੜ ਜਿਹੜਾ ਉਹ ਕੀ ਨੰਬਰ ਹੁੰਦੇ ਨੇ। ਲੇਕਿਨ ਸੰਬੰਧਿਤ ਮਹਿਕਮੇ ਨੇ ਜਦੋਂ ਨਾਲਾ ਬਣਵਾਇਆ, ਉਦੋਂ ਬੀਡੀਓ ਸਾਹਿਬ ਵੀ ਇੱਥੇ ਪਹੁੰਚੇ ਸਨ। ਔਰ ਗੱਲ ਕਰਦੇ ਹਾਂ ਕਿ ਹੁਣ ਕਦੋਂ ਬੀਡੀਓ ਸਾਹਿਬ ਇਹਦੇ ਵੱਲ ਗੇੜਾ ਮਾਰਨਗੇ, ਕਦੋਂ ਇਸ ਪਿੰਡ ਦਾ ਵਿਕਾਸ ਵੇਖਣਗੇ। ਅਗਰ ਬੀਡੀਓ ਸਾਹਿਬ ਇੱਧਰ ਗੇੜਾ ਨਹੀਂ ਮਾਰਦੇ, ਇਸ ਦੇ ਉੱਤੇ ਕੋਈ ਪ੍ਰੋਪਰ ਕਾਰਵਾਈ ਨਹੀਂ ਕਰਦੇ ਜਾਂ ਇਸ ਦੀ ਜ਼ਮੀਨ ਸੇਫ ਨਹੀਂ ਕਰਦੇ, ਤਾਂ ਫਿਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹਰ ਹਫਤੇ ਖਬਰ ਦਾ ਜਿਹੜਾ ਵਾ ਉਹ ਤੁਹਾਨੂੰ ਪੱਖ ਵਿਖਾਵਾਂਗੇ ਕਿ ਕੀ ਹੋ ਰਿਹਾ ਪਿੰਡ ਦੇ ਵਿੱਚ ਔਰ ਕਿਉਂ ਇਸ ਗਰੀਬ ਦਾ ਨੁਕਸਾਨ ਕੀਤਾ ਜਾ ਰਿਹਾ ਔਰ ਸਰਕਾਰ ਕੀ ਤੁਹਾਨੂੰ ਲੱਗਦਾ ਇਹਦਾ ਮੁਆਵਜ਼ਾ ਦੇਵੇਗੀ, ਜਿੰਨੇ ਸਾਲ ਇਸ ਦੀ ਫਸਲ ਮਰ ਗਈ ਏ ਔਰ ਕਿੰਨੇ ਸਾਲਾਂ ਤੋਂ ਫਸਲ ਜਿਹੜੀ ਆ ਉਹ ਕੋਈ ਫਸਲ ਨਹੀਂ ਇੱਥੇ ਉੱਗੀ। ਪਿੰਡ ਦਾ ਹੀ ਪਾਣੀ ਜਿਹੜਾ ਇੱਥੇ ਆ ਰਿਹਾ ਔਰ ਪਿੰਡ ਜਿਹੜਾ ਵਾ ਉਹ ਛੱਪੜ ਨੂੰ ਤਰਸ ਰਿਹਾ ਕਿ ਪਿੰਡ ਦਾ ਛੱਪੜ ਹੋਵੇ, ਪਿੰਡ ਦਾ ਨਿਕਾਸ ਹੋਵੇ। ਤੇ ਜਦੋਂ ਸਰਪੰਚ ਬਣਦੇ ਆ ਤੇ ਹਰ ਬੰਦਾ ਇੱਕ ਸਰਪੰਚੀ ਭੁਗਤਾਉਂਦਾ। ਗੱਲ ਕਰਦੇ ਆ ਇੱਥੋਂ ਦੇ ਜੋ ਸਰਪੰਚ ਰਹੇ ਨੇ, ਕੀ ਜਵਾਬਦੇਹੀ ਆ ਕਿ ਉਹਨਾਂ ਨੇ ਕੋਈ ਇਹਦੇ ਬਾਰੇ ਐਪਲੀਕੇਸ਼ਨ ਦਿੱਤੀ ਆ ਸੰਬੰਧਿਤ ਮਹਿਕਮੇ ਨੂੰ ਜਾਂ ਨਹੀਂ ਦਿੱਤੀ। ਕਦੋਂ ਤੱਕ ਇਹ ਜਿਹੜੀਆਂ ਕਾਰਵਾਈਆਂ ਜਿਹੜੀਆਂ ਇਦਾਂ ਪੈਂਡਿੰਗ ਪਈਆਂ ਰਹਿਣਗੀਆਂ, ਕਦੋਂ ਤੱਕ ਇਹਨਾਂ ਲੋਕਾਂ ਦੇ ਜਿਹੜੇ ਨੁਕਸਾਨ ਉਹ ਹੁੰਦੇ ਰਹਿਣਗੇ? ਔਰ ਹਾਲਾਤ ਤੁਸੀਂ ਵੇਖੋ, ਇਹ ਹਾਲਾਤ ਜਿਹੜੇ ਆ ਪਿੰਡ ਕਾਨਵਾਂ ਦੇ, ਜ਼ਿਲ੍ਹਾ ਪਠਾਨਕੋਟ ਦੇ ਨੇ। ਔਰ ਅਸੀਂ ਸਪੈਸ਼ਲੀ ਜਿਹੜਾ ਵਾ ਉਹ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ ਔਰ ਫਿਰ ਦੱਸਾਂਗੇ ਕਿ ਇਹ ਸਰਪੰਚ ਸਾਹਿਬ ਜਿਹੜਾ ਕੀ ਕਹਿਣਾ ਉਹਨਾਂ ਦਾ, ਕਿ ਕੋਈ ਮਤਾ ਇਹਦੇ ਬਾਰੇ ਪਾਇਆ ਗਿਆ ਜਾਂ ਨਹੀਂ ਪਾਇਆ ਗਿਆ। ਅਗਰ ਸਰਪੰਚ ਆਪਣਾ ਪੱਖ ਦੇਣਾ ਚਾਹੁੰਦਾ ਹੋਏ ਤਾਂ ਸਾਨੂੰ ਪੱਖ ਦੇ ਸਕਦਾ ਹੈ, ਅਗਰ ਨਹੀਂ ਪੱਖ ਦੇਣਾ ਚਾਹੁੰਦਾ ਹੋਵੇ ਤਾਂ ਅਸੀਂ ਅਗਲੀਆਂ ਖਬਰਾਂ ਵਿੱਚ ਉਹਨਾਂ ਦਾ ਪੱਖ ਵਿਖਾਵਾਂਗੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।